ਚੋਰੀਆਂ ਕਰਦੇ ਨੇ ਔਰ ਜਿਨ੍ਹਾਂ ਜਿਨ੍ਹਾਂ ਦੇ ਕਿ ਛੋਟੇ ਅਪਰਾਧ ਕਰਨ ਦੇ ਵਿੱਚ ਉਹਨਾਂ ਨੂੰ ਮਹਾਰਤ ਹਾਸਲ ਹੈ, ਅਜਿਹੇ ਅਪਰਾਧੀਆਂ ਨੂੰ ਵੀ ਜਿਹੜਾ ਹੈਗਾ ਅਸੀਂ ਕਵਰ ਕਰ ਰਹੇ ਹਾਂ। ਗੱਲ ਕਰੀਏ, ਕੱਲ ਜਿਹੜਾ ਹੈਗਾ ਪਚੱਤਰ ਦੇ ਕਰੀਬ ਜਿਹੜੇ ਵਿਅਕਤੀ ਜਿਹੜੇ ਸੀਗੇ ਉਹ ਰਾਉਂਡ ਅਪ ਕੀਤੇ ਗਏ। ਜੇਕਰ ਆਪਾਂ ਐਗਜ਼ੈਕਟ ਫਿਗਰ ਦੀ ਗੱਲ ਕਰੀਏ ਤਾਂ ਇਕਵੰਜਾ ਬੰਦਿਆਂ ਦੀ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਅਰੈਸਟ ਪਾਈ ਗਈ। ਔਰ ਲੜਾਈਆਂ ਦੇ ਵਿੱਚ, ਜਿਹੜੀਆਂ ਪਰਸਨਲ ਲੜਾਈਆਂ ਨੇ, ਉਹਨਾਂ ਦੇ ਵਿੱਚ ਉਹ ਸ਼ਮੂਲੀਅਤ ਕਰਦੇ ਨੇ। ਔਰ ਅੱਜ ਪਚਵੰਜਾ ਦੇ ਕਰੀਬ ਵਿਅਕਤੀ ਨੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੀਆਂ ਰੇਡਸ ਕੀਤੀਆਂ ਗਈਆਂ ਸਵੇਰੇ। ਛੋਟੇ ਅਪਰਾਧ ਕਰਨ ਵਾਲੇ ਵਿਅਕਤੀ ਜਿਹੜੇ ਕਿ ਗੈਂਗਸਟਰਸ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ। ਸਾਡਾ ਆਪਰੇਸ਼ਨ ਪ੍ਰਹਾਰ ਦੋ ਜਿਹੜਾ ਹੈਗਾ ਤਿੰਨ ਦਿਨ ਦਾ ਸਪੈਸ਼ਲ ਆਪਰੇਸ਼ਨ ਸਟਾਰਟ ਕੀਤਾ ਗਿਆ, ਜਿਹਦੇ 'ਚ ਜੇਕਰ ਆਪਾਂ ਮਾਨਸਾ ਜ਼ਿਲ੍ਹਾ ਦੀ ਗੱਲ ਕਰੀਏ, ਕੱਲ ਜਿਹੜਾ ਹੈਗਾ ਪਚੱਤਰ ਦੇ ਕਰੀਬ ਜਿਹੜੇ ਵਿਅਕਤੀ ਜਿਹੜੇ ਸੀਗੇ ਉਹ ਰਾਉਂਡ ਅਪ ਕੀਤੇ ਗਏ। ਜੇਕਰ ਆਪਾਂ ਐਗਜ਼ੈਕਟ ਫਿਗਰ ਦੀ ਗੱਲ ਕਰੀਏ ਤਾਂ ਇਕਵੰਜਾ ਬੰਦਿਆਂ ਦੀ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਅਰੈਸਟ ਪਾਈ ਗਈ ਔਰ ਤੇਰਾਂ ਵਿਅਕਤੀਆਂ ਤੇ ਰੋਕੂ ਕਾਰਵਾਈ ਕੱਲ ਦੇ ਦਿਨ 'ਚ ਕੀਤੀ ਗਈ। ਇਹ ਤਿੰਨ ਦਿਨ ਦਾ ਇਹ ਸਪੈਸ਼ਲ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ, ਉਸੇ ਦੇ ਤਹਿਤ ਅੱਜ ਬੱਸ ਸਟੈਂਡ ਦੇ ਵਿੱਚ ਚੈਕਿੰਗ ਕਰਵਾਈ ਜਾ ਰਹੀ ਹੈ ਔਰ ਅੱਜ ਪਚਵੰਜਾ ਦੇ ਕਰੀਬ ਵਿਅਕਤੀ ਨੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੀਆਂ ਰੇਡਸ ਕੀਤੀਆਂ ਗਈਆਂ ਸਵੇਰੇ, ਉਹਨਾਂ ਦੇ ਵਿੱਚ ਪਚਵੰਜਾ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਜਾ ਚੁੱਕਿਆ ਔਰ ਉਹਨਾਂ ਤੇ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ।
ਸਰ, ਕਿਹੜੀ ਕਿਹੜੀ ਕੈਟਾਗਰੀ ਦੇ ਕ੍ਰਿਮੀਨਲਸ ਨੇ ਇਹਨਾਂ ਦੇ ਵਿੱਚ?
ਇਹਦੇ ਵਿੱਚ ਜਿਹੜੇ ਨੇ ਕੁਝ ਤਾਂ ਸਪੈਸ਼ਲ ਤੌਰ ਤੇ ਅਜਿਹੇ ਕ੍ਰਿਮੀਨਲ ਜਿਹੜੇ ਕਿ ਗੈਂਗਸਟਰ ਐਕਟੀਵਿਟੀ ਨਾਲ ਜੁੜੇ ਹੋਏ ਨੇ, ਜਿਹੜੇ ਕਿ ਛੋਟੇ ਅ, ਅਮ, ਛੋਟੇ ਅਪਰਾਧ ਕਰਨ ਵਾਲੇ ਵਿਅਕਤੀ ਜਿਹੜੇ ਕਿ ਗੈਂਗਸਟਰਸ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ ਔਰ ਲੜਾਈਆਂ ਦੇ ਵਿੱਚ, ਜਿਹੜੀਆਂ ਪਰਸਨਲ ਲੜਾਈਆਂ ਨੇ, ਉਹਨਾਂ ਦੇ ਵਿੱਚ ਅ, ਉਹ ਸ਼ਮੂਲੀਅਤ ਕਰਦੇ ਨੇ। ਸਪੈਸ਼ਲ ਕੈਟਾਗਰੀ ਸਾਡੀ ਇਹ ਹੈ ਜਿਨ੍ਹਾਂ ਵਾਸਤੇ ਅਸੀਂ ਜਿਹੜੇ ਇਹ ਸਪੈਸ਼ਲ ਰੇਡਸ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਹੀਨਸ ਕ੍ਰਾਈਮ ਦੇ ਮੁਕੱਦਮੇ ਨੇ, ਜਿਵੇਂ ਜਿਹੜੇ ਸਖਤ ਜੁਰਮ ਨੇ, ਉਹਨਾਂ ਦੇ ਵਿੱਚ ਜਿਹੜੇ ਅਪਰਾਧੀ ਫੜਨ ਵਾਲੇ ਬਾਕੀ ਨੇ, ਉਹਨਾਂ ਨੂੰ ਫੜਨ ਵਾਸਤੇ ਰੇਡਸ ਕੀਤੀਆਂ ਜਾ ਰਹੀਆਂ ਹੈ। ਔਰ ਤੀਸਰੇ ਨੰਬਰ ਤੇ ਅਜਿਹੇ ਅਪਰਾਧੀ ਆਉਂਦੇ ਨੇ ਜਿਹੜੇ ਕਿ ਸਨੈਚਿੰਗਸ ਕਰਦੇ ਨੇ ਔਰ ਜਿਹੜੇ ਚੋਰੀਆਂ ਕਰਦੇ ਨੇ ਔਰ ਜਿਨ੍ਹਾਂ ਜਿਨ੍ਹਾਂ ਦੇ ਕਿ ਛੋਟੇ ਅਪਰਾਧ ਕਰਨ ਦੇ ਵਿੱਚ ਉਹਨਾਂ ਨੂੰ ਮਹਾਰਤ ਹਾਸਲ ਹੈ, ਅਜਿਹੇ ਅਪਰਾਧੀਆਂ ਨੂੰ ਵੀ ਜਿਹੜਾ ਹੈਗਾ ਅਸੀਂ ਕਵਰ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿੱਦਾਂ ਸਪੈਸ਼ਲ ਆਪਰੇਸ਼ਨਸ ਦੇ ਤਹਿਤ ਸਾਡੇ ਵੱਲੋਂ ਬੱਸ ਸਟੈਂਡ ਦੀ ਚੈਕਿੰਗ ਅੱਜ ਕਰਵਾਈ ਗਈ ਹੈ, ਕੱਲ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਵਾਈ ਗਈ ਸੀ ਔਰ ਕੁਝ ਅਜਿਹੇ ਏਰੀਆਜ਼ ਨੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਨੂੰ ਕਿ ਅਸੀਂ ਹੌਟਸਪੌਟ ਕਹਿੰਦੇ ਆ, ਜਿੱਥੇ ਕਿ ਗੈਰ ਕਾਨੂੰਨੀ ਕੰਮ ਕਰਨ ਵਾਲੇ ਵਿਅਕਤੀਆਂ ਦਾ ਜ਼ਿਆਦਾ ਜਮਾਵੜਾ ਰਹਿੰਦਾ ਹੈ। ਇਹਨਾਂ ਏਰੀਆਜ਼ ਦੇ ਵਿੱਚ ਸਾਡੇ ਵੱਲੋਂ ਸਰਚ ਆਪਰੇਸ਼ਨਸ ਵੀ ਕੀਤੇ ਜਾ ਰਹੇ ਨੇ।
ਸਰ, ਟੋਟਲ ਕਿੰਨੀ ਪੁਲਿਸ ਫੋਰਸ ਤੈਨਾਤ ਸੀ ਇਸ ਆਪਰੇਸ਼ਨ ਦੇ ਵਿੱਚ?
ਮਾਨਸਾ ਜ਼ਿਲ੍ਹੇ ਦੇ ਵਿੱਚ ਚਾਰ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਅੱਜ ਜਿਹੜੇ ਨੇ ਡਿਊਟੀ ਤੇ ਇਸ ਆਪਰੇਸ਼ਨ ਦੇ ਤਹਿਤ ਕੰਮ ਕਰ ਰਹੇ ਨੇ। ਕੱਲ ਜਿਹੜਾ ਹੈਗਾ ਤਿੰਨ ਸੌ ਸੱਤਰ ਦੇ ਕਰੀਬ ਪੁਲਿਸ ਮੁਲਾਜ਼ਮ ਇਸ ਡਿਊਟੀ ਤੇ ਤੈਨਾਤ ਸੀਗੇ।
ਸਰ, ਜਿਹੜੇ ਗੈਂਗਸਟਰ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਗੈਂਗਸਟਰਾਂ ਨਾਲ ਲਿੰਕ ਅਪ ਕੀਤਾ ਜਾ ਰਿਹਾ ਜਾਂ ਕਿ- ਕਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾ ਰਹੀ?
ਇਹਨਾਂ ਦੇ ਜਿਹੜੇ ਲਿੰਕ ਨੇ ਕੁਝ ਅਜਿਹੇ, ਸਭ ਤੋਂ ਪਹਿਲੇ ਜਿਹੜੀ ਛੋਟੀ ਕੈਟਾਗਰੀ ਆਉਂਦੀ ਹੈ, ਜਿਹੜੇ ਕਿ ਵਿਅਕਤੀ ਗੈਂਗਸਟਰਸ ਦੀਆਂ ਵੀਡੀਓ ਦੇਖ ਕੇ ਉਹਨਾਂ ਤੋਂ ਪ੍ਰਭਾਵਿਤ ਹੋ ਜਾਂਦੇ ਨੇ ਔਰ ਫਿਰ ਉਹ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਪੈ ਜਾਂਦੇ ਨੇ। ਉਹਦੇ ਵਿੱਚ ਜਿਹੜਾ ਹੈਗਾ ਉਹ ਆਪਣੇ ਆਲੇ ਦੁਆਲੇ ਦੇ ਵਿਅਕਤੀਆਂ ਨੂੰ ਡਰਾਉਂਦੇ ਧਮਕਾਉਂਦੇ ਨੇ। ਦੂਸਰੀ ਕੈਟਾਗਰੀ ਦੇ ਉਹ ਵਿਅਕਤੀ ਨੇ ਜਿਹੜੇ ਕਿ ਗੈਂਗਸਟਰ ਐਕਟੀਵਿਟੀ ਦੇ ਵਿੱਚ ਸ਼ਾਮਲ ਹੋਣ ਵਾਲੇ ਵਿਅਕਤੀਆਂ ਦੀ ਮਦਦ ਕਰਦੇ ਨੇ, ਜਿਵੇਂ ਕਿ ਉਹਨਾਂ ਨੂੰ ਠਹਿਰ ਪ੍ਰੋਵਾਈਡ ਕਰਨਾ, ਉਹਨਾਂ ਨੂੰ ਮੋਟਰਸਾਈਕਲ ਜਾਂ ਕਾਰ ਦੀ ਮਦਦ ਦੇਣੀ। ਔਰ ਤੀਸਰੀ ਜਿਹੜੀ ਮੇਨ ਕੈਟਾਗਰੀ ਦੇ ਵਿਅਕਤੀ ਨੇ ਜਿਹੜੇ ਕਿ ਗੈਂਗਸਟਰ ਐਕਟੀਵਿਟੀ ਵਿੱਚ ਆਪ ਸ਼ਾਮਿਲ ਹੁੰਦੇ ਨੇ, ਜਿਹੜੇ ਕਿ ਵੱਡੇ ਗੈਂਗਸਟਰਸ ਨੇ, ਉਹਨਾਂ ਦੇ ਕਹਿਣੇ ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਇਸ ਤਰੀਕੇ ਦੇ ਤਿੰਨ ਤਰ੍ਹਾਂ ਦੇ ਜਿਹੜੇ ਅਜਿਹੇ ਵਿਅਕਤੀਆਂ ਦੀ ਕੈਟਾਗਰਾਈਜੇਸ਼ਨ ਸਾਡੇ ਵੱਲੋਂ ਕੀਤੀ ਗਈ ਹੈ।
ਸਰ, ਕੋਈ ਇਹੋ ਜਿਹਾ ਵੱਡੀ ਕ੍ਰਿਮੀਨਲ ਐਕਟੀਵਿਟੀ ਵਾਲਾ ਜਾਂ ਕੋਈ ਗੈਂਗਸਟਰ ਨਾਲ ਸੰਬੰਧਿਤ ਕੋਈ ਅਧਿਕਾਰੀ ਕੋਈ ਇਹੋ ਜਿਹਾ ਫੜਿਆ ਗਿਆ ਜਾਂ ਕੋਈ ਹਾਲੇ?
ਇੱਥੇ ਜਿਹੜਾ ਹੈਗਾ ਇੱਕ ਅ, ਜ- ਜੱਸੀ ਪੈਂਚਰ ਨਾਮ ਦਾ ਇੱਕ ਵਿਅਕਤੀ ਜਿਹੜਾ ਹੈਗਾ ਇੱਥੇ ਮਾਨਸੇ ਦੇ ਵਿੱਚ, ਉਸ ਦੀਆਂ ਕਾਫੀ ਐਕਟੀਵਿਟੀਜ਼ ਨੇ। ਉਸ ਨੂੰ ਜਿਹੜਾ ਹੈਗਾ ਕੱਲ ਪ੍ਰੋਡਕਸ਼ਨ ਵਾਰੰਟ ਤੇ ਵੀ ਲਿਆਂਦਾ ਗਿਆ ਔਰ ਉਸ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਸਾਡੇ ਵੱਲੋਂ ਲਿਆ ਕੇ ਉਹਨਾਂ ਦੀ ਜਿਹੜੀ ਹੈਗੀ ਵੈਰੀਫਿਕੇਸ਼ਨ ਕੀਤੀ ਗਈ ਤੇ ਉਹਦੇ ਵਿੱਚ ਉਹਦੇ ਕੱਲ ਦੋ ਸਾਥੀਆਂ ਦੀ ਜਿਹੜੀ ਹੈਗੀ ਗ੍ਰਿਫਤਾਰੀ ਵੀ ਕੀਤੀ ਗਈ ਔਰ ਕੁਝ ਤੇ ਰੋਕੂ ਕਾਰਵਾਈ ਵੀ ਕੀਤੀ ਗਈ ਹੈ।
ਸਰ, ਆਪਰੇਸ਼ਨ ਦੋ ਕਿਉਂ ਪਲਾਨ ਕਰਨਾ ਪਿਆ?